ਆ ਕੇ ਉਹਨਾਂ ਨੂੰ ਕਿਹਾ, ਭੈਣ ਆਹ ਦੇਖੋ, ਸਾਰੀ ਦੁਨੀਆ 'ਚ ਨਜ਼ਰ ਮਾਰ ਕੇ ਦੇਖੋ ਕਿ ਤੁਹਾਡਾ ਭਰਾ ਵਿੱਚੇ ਬੈਠਾ ਸਾਰਿਆਂ ਦੇ, ਤੁਹਾਡੀ ਭਰਜਾਈ ਵਿੱਚ ਬੈਠੀ ਸਾਰਿਆਂ ਦੇ। ਬਹੁਤ ਵਧੀਆ ਲੱਗਦਾ ਜਦੋਂ ਇੰਨੀ ਦੁਨੀਆ ਆਉਂਦੀ ਆ, ਉਹਨਾਂ ਲਈ ਆਉਂਦੀ ਆ। ਉਹ ਉਹ ਅੱਜ ਅਮਰ ਹੋਏ ਆ ਉਹ, ਜੇ ਸ਼ਾਇਦ ਅੱਜ ਤੱਕ ਉਹ ਨਾ ਹੁੰਦੇ, ਸ਼ਾਇਦ ਉਹਨਾਂ ਦਾ ਨਾਂ ਨਾ ਹੁੰਦਾ। ਇਹ ਅਮਰ ਜੋੜੀ ਆ, ਬਹੁਤ ਕੁਛ ਉਹਨਾਂ ਨੇ ਗਾਇਆ। ਲੋਕਾਂ ਜੋ ਘਰਾਂ 'ਚ ਸਾਡੇ ਵਿਸਰਦਾ ਸੀ, ਉਹੀਓ ਕੁਛ ਉਹ ਗਾਉਂਦੇ ਸੀਗੇ। ਲੋਕ ਕਹਿੰਦੇ ਆ ਇਹ ਲੱਚਰ ਗਾਇਆ, ਪਰ ਮੈਂ ਨਹੀਂ ਕਹਿੰਦੇ। ਜਿੰਨਾ ਧਾਰਮਿਕ ਗਾਇਆ, ਸਭ ਤੋਂ ਵਧੀਆ ਵਾਧੂ ਗਾਇਆ। ਜਿੰਨਾ ਦੂਸਰਾ ਗਾਇਆ ਆ, ਉਸ ਤੋਂ ਤਾਂ ਮਾੜੇ ਬਹੁਤ ਲੋਕਾਂ ਨੇ ਗਾਇਆ ਆ। ਅਤੇ ਮੈਂ ਇਹਨਾਂ ਨੂੰ ਸਲੂਟ ਕਰਦੀ ਹਾਂ। ਕਿੰਨੀ ਵਰਸੀ ਚੱਲ ਰਹੀ ਆ, ਇੱਥੇ ਤੱਕਰ ਮੈਂ ਤਾਂ ਨਹੀਂ ਦੇਖੀ ਕਿਸੇ ਦੀ ਵੀ, ਪਰ ਹਾਂ ਇਹਨਾਂ ਦੀ ਅੱਜ ਸੈਂਤੀਵੀਂ ਵਰਸੀ ਆ ਆਈ ਆ, ਪਰ ਬਹੁਤ ਵਧੀਆ ਲੱਗ ਰਿਹਾ ਕਿ ਜੀਂਦਾ ਰੱਖਿਆ ਉਹਨਾਂ ਨੂੰ ਸਾਰਿਆਂ ਨੇ। ਇਹਨਾਂ ਦੀ ਵਰਸੀ ਦੇ ਵਿੱਚ ਲੋਕ ਆਉਂਦੇ ਆ, ਮੱਥਾ ਟੇਕਦੇ, ਇਹਨਾਂ ਨੂੰ ਸਿਰ ਝੁਕਾਉਂਦੇ ਆ, ਕਿਉਂਕਿ ਬਹੁਤ ਛੋਟੀ ਉਮਰ 'ਚ ਚਲੇ ਗਏ ਆ, ਠੀਕ ਹੈ ਨਾ। ਅਤੇ ਔਰ ਬੜੇ ਅੱਛੇ ਇਨਸਾਨ ਸੀਗੇ।
ਭੈਣ ਜੀ, ਤੁਸੀਂ ਇੰਨੇ ਲੰਬੇ ਸਮੇਂ ਤੋਂ ਵਿਦੇਸ਼ 'ਚ ਰਹਿੰਦੇ ਹੋ ਤੇ ਅੱਜ ਤੁਸੀਂ ਆਏ ਹੋ chamkila ਜੀ ਦੇ ਮੇਲੇ ਤੇ, ਇਹ ਸਬੱਬ ਕਿਵੇਂ ਬਣਿਆ?
ਇਹ ਜੀ ਮੈਂ ਪਹਿਲਾਂ ਆਈ ਸੀਗੀ, ਇੱਕ ਪਿਛਲੇ ਤੋਂ ਪਿਛਲੇ ਸਾਲ ਵੀ ਆਈ ਸੀਗੀ ਮੈਂ, ਅਤੇ ਐਤਕੀ ਮੈਂ ਵੈਸੇ ਆਉਣਾ ਸੀਗਾ ਅਤੇ ਮੈਨੂੰ ਜਦੋਂ ਪਤਾ ਲੱਗਿਆ ਵੀ, ਮੈਨੂੰ ਪਤਾ ਨਹੀਂ ਸੀ, ਮੈਨੂੰ ਪਤਾ ਸੀ ਵੀ ਮੂਹਰੇ ਵਰਸੀ ਵੀ, ਟਿਕਟ ਉਸ ਹਿਸਾਬ ਨਾਲ ਬੁੱਕ ਕੀਤੀ ਆ, ਅਤੇ ਮੈਂ ਕਿਹਾ ਵੀ ਜਾ ਕੇ ਆਉਂਦੇ ਹਾਂ ਵਰਸੀ 'ਤੇ। ਮੈਂ ਬਹੁਤ ਦਿਲੋਂ ਉਹਨਾਂ ਨੂੰ ਪਿਆਰ ਕਰਦੀ ਹਾਂ ਜੋੜੀ ਨੂੰ, ਇਸ ਜੋੜੀ ਨੂੰ, ਪਰ ਬਹੁਤ ਛੋਟੀ ਉਮਰ ਸੀ, ਛੋਟੀ ਉਮਰ 'ਚ ਤੁਰ ਗਿਆ। ਅਤੇ ਅਸੀਂ ਆਏ ਹਾਂ, ਪਰ ਮਨ ਭਰਿਆ ਮੱਥਾ ਟੇਕਿਆ ਆਣ ਕੇ। ਅਤੇ ਪਹਿਲਾਂ ਵੀ ਆਏ ਹਾਂ, ਪਰ ਇਹਨਾਂ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਜਿੱਥੇ ਵੀ ਆ, ਆਪਾਂ ਕਹਿ ਦਿੰਦੇ ਹਾਂ ਵੀ ਹਾਂ ਕਿਤੇ ਦੇਖਦੇ ਹੋਗੇ, ਪਰ ਨਹੀਂ, ਆ ਲੋਕਾਂ ਵਿੱਚੋਂ ਸਾਡੀ ਦੁਨੀਆ ਵਿੱਚ ਹੀ ਬੈਠੇ ਆ ਉਹ, ਕਿਉਂਕਿ ਅਸੀਂ ਮੇਲਾ ਜੋ ਮਨਾ ਰਹੇ ਹਾਂ ਨਾ, ਉਹਨਾਂ ਦੇ ਕਰਕੇ ਮਨਾ ਰਹੇ ਹਾਂ। ਅੱਜ ਆ ਦੁਨੀਆ ਆਈ ਹੈ ਅਤੇ ਅੱਜ chamkila ਸਾਹਿਬ ਇਸ 'ਤੇ ਬੀਬਾ ਅਮਰਜੋਤ ਜੀ ਹੁਣੀ ਅੱਜ ਤੁਰੇ ਫਿਰਦੇ ਵਿੱਚ ਇਹਨਾਂ ਦੇ, ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਹੜੇ ਮੇਲਾ ਲਾਉਂਦੇ, ਜੋ ਤੁਹਾਡੇ ਵਰਗੇ ਆਣ ਕੇ ਇੰਟਰਵਿਊ ਲੈ ਕੇ ਗਾਹਾਂ ਗਾਹਾਂ ਇਹਨਾਂ ਨੂੰ ਲੈ ਕੇ ਜਾਂਦੇ ਆ, ਅਤੇ ਹਰ ਸਾਲ ਹੀ ਆਉਂਦੇ ਆ ਤੁਸੀਂ, ਤੁਹਾਡਾ ਵੀ ਬਹੁਤ ਧੰਨਵਾਦ ਆ। ਟਾਈਮ ਕੱਢਦੇ ਆ, ਇਹਨਾਂ ਲਈ ਕੱਢਦੇ ਆ ਤੁਸੀਂ ਟਾਈਮ। ਅਸੀਂ ਵੀ ਹਮੇਸ਼ਾ ਸੁਣਦੇ ਇਹਨਾਂ ਦੇ ਗਾਣੇ, ਬਹੁਤ ਸੁਣਦੇ ਆ ਇਹਨਾਂ ਨੂੰ। ਕਦੇ ਵੀ ਐਵਰਗਰੀਨ ਗਾਣੇ ਸਾਨੂੰ ਲੱਗਦੇ ਇਹਨਾਂ ਦੇ। ਇਹ ਗਾਣਿਆਂ ਤੋਂ ਲੋਕਾਂ ਦੀ ਰੋਟੀ ਬਹੁਤ ਚੱਲੀ ਆ ਇਹਨਾਂ ਦੇ ਗੀਤਾਂ ਤੋਂ। ਕਿਸੇ ਨੇ ਕਿਸੇ ਤਰਜ਼ 'ਤੇ ਇਹਨਾਂ ਦੀ 'ਤੇ ਲਿਆ, ਕਦੇ ਕਿਸੇ ਨੇ ਲਿਆ, ਔਰ ਇਹਨਾਂ ਦੇ ਨਾਲ ਹੀ ਲੋਕ ਮਸ਼ਹੂਰ ਹੁੰਦੇ। ਜਿੱਥੇ ਇਹਨਾਂ ਦੇ ਕਿਤੇ ਵੀ ਕੋਈ ਗੱਲ ਹੁੰਦੀ ਆ, ਜਿੱਥੇ ਇਹਨਾਂ ਦਾ ਗਾਣਾ ਨਹੀਂ ਵੱਜਦਾ, ਉਹ ਅਧੂਰਾ ਰਹਿ ਜਾਂਦਾ ਆ, ਅਤੇ ਇਹਨਾਂ ਦਾ ਗਾਣਾ ਜ਼ਰੂਰ ਵੱਜਦਾ ਔਰ ਵੱਜਣਾ ਵੀ ਚਾਹੀਦਾ ਇਹਨਾਂ ਦਾ ਗਾਣਾ। Thank you ਜੀ।
ਅਮਰ ਸਿੰਘ chamkila ਜੀ ਤੇ ਬੀਬਾ ਅਮਰਜੋਤ ਦੀ ਜੋੜੀ ਉਹ ਜੋੜੀ ਸੀ ਜਿਨ੍ਹਾਂ ਨੇ ਇਹਨੂੰ ਇਹਨੂੰ ਫੋਲੋ ਕੀਤਾ ਉਹਨਾਂ ਨੇ ਵੀ ਕਮਾਇਆ, ਜਿਨ੍ਹਾਂ ਨੇ ਇਹਨਾਂ ਨੂੰ ਨਿੰਦਿਆ ਭੰਡਿਆ ਉਹਨਾਂ ਨੇ ਵੀ ਕਮਾਇਆ।
ਦੋ ਪੈਰ ਘੱਟ ਤੁਰਨਾ, ਤੁਰਨਾ ਮੜਕ ਦੀ ਨਾਲ ਦੇ ਨਾਲ। ਜਿਸ ਦਿਨ ਤੋਂ ਇਹ ਜੋੜੀ ਤੁਰ ਪਈ, ਬੇਸ਼ੱਕ ਥੋੜੇ ਦਿਨਾਂ ਲਈ ਤੁਰੀ, ਪਰ ਇਹੋ ਜਿਹੇ ਮੀਲ ਪੱਥਰ ਗੱਡ ਗਈ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬੀ ਗਾਇਕੀ ਦਾ ਖੇਤਰ ਬਹੁਤ ਵਿਸ਼ਾਲ ਆ, ਕੀ ਕੋਈ ਇਹੋ ਜਿਹਾ ਗਾਇਕ ਜਾਂ ਕੋਈ ਗਾਇਕ ਜੋੜੀ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦੇ ਆ ਹੋਰ? ਕੀ ਵੀ ਇੰਨਾ ਪਿਆਰ, ਇੰਨਾ ਸਤਿਕਾਰ ਤੇ ਇੰਨੀ ਜਿਹੜੀ ਆਪਾਂ ਕਹਿੰਦੇ ਆ ਵੀ ਮਸ਼ਹੂਰੀ, ਪਪੂਲੈਰਿਟੀ ਕਿਸੇ ਹੋਰ ਦੇ ਹਿੱਸੇ ਆ ਸਕਦੀ ਹੈ?
ਮੇਰਾ ਤਾਂ ਖਿਆਲ ਨਹੀਂ ਜੀ। ਸੈਂਤੀਵੀਂ ਵਰਸੀ ਚੱਲ ਰਹੀ ਆ, ਇੱਥੇ ਤੱਕਰ ਮੈਂ ਤਾਂ ਨਹੀਂ ਦੇਖੀ ਕਿਸੇ ਦੀ ਵੀ, ਪਰ ਹਾਂ ਇਹਨਾਂ ਦੀ ਅੱਜ ਸੈਂਤੀਵੀਂ ਵਰਸੀ ਆ ਆਈ ਆ, ਪਰ ਬਹੁਤ ਵਧੀਆ ਲੱਗ ਰਿਹਾ ਕਿ ਜੀਂਦਾ ਰੱਖਿਆ ਉਹਨਾਂ ਨੂੰ ਸਾਰਿਆਂ ਨੇ। ਇਹਨਾਂ ਦੀ ਵਰਸੀ ਦੇ ਵਿੱਚ ਲੋਕ ਆਉਂਦੇ ਆ, ਮੱਥਾ ਟੇਕਦੇ, ਇਹਨਾਂ ਨੂੰ ਸਿਰ ਝੁਕਾਉਂਦੇ ਆ, ਕਿਉਂਕਿ ਬਹੁਤ ਛੋਟੀ ਉਮਰ 'ਚ ਚਲੇ ਗਏ ਆ, ਠੀਕ ਹੈ ਨਾ? ਤੇ ਔਰ ਬੜੇ ਅੱਛ- ਅੱਛੇ ਇਨਸਾਨ ਸੀਗੇ, ਸੱਚੇ ਇਨਸਾਨ ਸੀਗੇ, ਤੇ ਪਰ ਮਾਰਨ ਵਾਲੇ ਨੇ ਕੋਈ ਕਸਰ ਨਹੀਂ ਛੱਡੀ। ਆਮ ਵੈਰੀ ਸੌਰੀ ਇਹਨਾਂ ਲਈ।
ਦਰਸ਼ਕੋ, ਕਹਿੰਦੇ ਸਮਾਂ ਇੱਕ ਐਸਾ ਮੱਲਮ ਹੈ, ਵੱਡੇ ਤੋਂ ਵੱਡੇ ਜ਼ਖਮ ਭਰ ਦਿੰਦਾ। ਤੁਹਾਨੂੰ ਕੀ ਲੱਗਿਆ, ਇਹ ਸੈਂਤੀ ਵਰੇ, ਸੈਂਤੀ ਸਾਲ ਪਹਿਲਾਂ ਮਿਲਿਆ ਜ਼ਖਮ ਭਰਿਆ ਜਾ ਸਕਦਾ?
ਨਹੀਂ, ਰੋਜ਼ ਹਰ ਵਰਸੀ ਤੇ ਯਾਦ ਆਉਂਦਾ ਆ। ਅੱਜ ਵੀ ਮੈਂ ਭੈਣ ਸਵਰਨ ਕੌਰ ਨੂੰ ਮਿਲੀ ਆ ਤੇ ਉਹ ਅੱਜ ਵੀ ਰੋਂਦੇ ਸੀਗੇ, ਤੇ ਅੱਜ ਵੀ ਉਹ ਕਹਿੰਦੇ ਸੀ ਕਿ ਮੈਂ ਅੱਜ ਵੀ ਰੋਂਦੀ ਆ। ਉਹ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਕੋਲ, ਮੈਂ ਖੁਦ ਕੋਲ ਖੜ੍ਹ ਕੇ ਜੱਫੀ ਪਾ ਕੇ ਉਹਨਾਂ ਨੂੰ ਕਿਹਾ, ਭੈਣ ਆਹ ਦੇਖੋ, ਸਾਰੀ ਦੁਨੀਆ 'ਚ ਨਜ਼ਰ ਮਾਰ ਕੇ ਦੇਖੋ ਕਿ ਤੁਹਾਡਾ ਭਰਾ ਵਿੱਚੇ ਬੈਠਾ ਸਾਰਿਆਂ ਦੇ, ਤੁਹਾਡੀ ਭਰਜਾਈ ਵਿੱਚ ਬੈਠੀ ਸਾਰਿਆਂ ਦੇ। ਬਹੁਤ ਵਧੀਆ ਲੱਗਦਾ ਜਦੋਂ ਇੰਨੀ ਦੁਨੀਆ ਆਉਂਦੀ ਆ, ਉਹਨਾਂ ਲਈ ਆਉਂਦੀ ਆ। ਉਹ ਉਹ ਅ- ਅੱਜ ਅਮਰ ਹੋਏ ਆ ਉਹ। ਜੇ ਸ਼ਾਇਦ ਅੱਜ ਤੱਕ ਉਹ ਨਾ ਹੁੰਦੇ, ਸ਼ਾਇਦ ਉਹਨਾਂ ਦਾ ਨਾਂ ਨਾ ਹੁੰਦਾ, ਕਿਉਂਕਿ ਅੱਜ ਉਹਨਾਂ ਦਾ ਨਾਂ ਆ।
ਦਰਸ਼ਕੋ, ਇਹ ਜਿਹੜੀ ਜੋੜੀ ਇਸ ਦੁਨੀਆ ਤੋਂ ਚਲੀ ਗਈ, ਉਹ ਕੱਲਾ ਉਸ ਪਰਿਵਾਰ ਨੂੰ ਹੀ ਨੁਕਸਾਨ ਨਹੀਂ ਹੋਇਆ, ਪੂਰੇ ਸਾਡੇ ਸੰਗੀਤ ਜਗਤ ਨੂੰ ਇੰਨਾ ਕੁ ਘਾਟਾ ਪਿਆ, ਉਹ ਮੁੜ ਕੇ ਕੋਈ ਪੂਰਾ ਨਹੀਂ ਕਰ ਸਕਿਆ। ਭੈਣ ਮੇਰੀ ਗੱਲਾਂ ਕਰਦੀ ਕਰਦੀ ਭਾਵੁਕ ਹੋ ਗਈ। ਭਾਵੁਕ ਹੋਣਾ ਬਣਦਾ, ਜਿਨ੍ਹਾਂ ਨੇ ਉਹਨਾਂ ਨੂੰ ਦਿਲੋਂ ਚਾਹਿਆ। ਸੈਂਤੀ ਸਾਲ ਬਾਅਦ ਵੀ ਅੱਜ ਉਹ ਅੱਖਾਂ ਦੇ ਹੰਝੂ ਦੱਸਦੇ ਨੇ ਕਿ ਉਹ ਕਿੰਨੀ ਹਰਮਨ ਪਿਆਰੀ ਜੋੜੀ ਸੀ। ਅੱਛਾ ਭੈਣ ਜੀ, ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ।